ਜਿਹੜਾ ਉਹ ਰੇਡਰ ਦੇ ਹਿੱਸੇ ਜਾ ਜੁੜਿਆ ਪੁਆਇੰਟ ਜਿਹੜਾ ਇਸ ਨੌਜਵਾਨ ਧਾਵੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਆਲਮਗੀਰ ਸਾਹਿਬ ਦੀ ਧਰਤੀ ਹੈ। ਕਹਿੰਦੇ ਵੀ ਮੇਰੇ ਵੀਰੋ, ਇਹ ਭਲਵਾਨਾਂ ਦਾ ਪਰਿਵਾਰ ਹੈ। ਇਹ ਕੌਣ ਹੈ? ਇਹ ਪਿਛਲੇ ਸਾਲ ਦੇ ਨਿਊਜ਼ੀਲੈਂਡ ਦੇ ਕੱਪ ਦਾ ਬੈਸਟ ਰੇਡਰ ਹੈ। ਇਹ ਜਸ਼ਨ ਆਲਮਗੀਰ ਹੈ। ਬੂਟਿਆ ਬਾਈ, ਚੱਕ ਲੈ ਮਾਈਕ ਤੇ ਕਰਦੇ ਸਿਫਤ ਇਹਨਾਂ ਨੌਜਵਾਨਾਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੁਰਾ ਕਿਸੇ ਨੂੰ ਬੋਲਾਂ ਨਾ ਤੇ ਬੁਰਾ ਨਾ ਵੇਖਣ ਅੱਖਾਂ, ਬਖਸ਼ਣ ਹਾਰਿਆ ਬਖਸ਼ ਲਈ ਮੇਰੇ ਐਬ ਕਰੋੜਾਂ ਲੱਖਾਂ। ਅੱਜ ਦਾ ਇਹ ਵੱਡਾ ਕਬੱਡੀ ਕੱਪ ਸਰਹਾਲੀ ਦੀ ਧਰਤੀ ਹੈ, ਯੰਗ ਸਪੋਰਟਸ ਕਬੱਡੀ ਕਲੱਬ ਵੱਲੋਂ ਕਰਵਾਇਆ ਜਾ ਰਿਹਾ ਹੈ। ਇਹ ਉਹਨਾਂ ਮਹਾਨ ਪ੍ਰਮੋਟਰਾਂ ਦਾ ਪਿੰਡ ਹੈ, ਮਹਾਨ ਖਿਡਾਰੀਆਂ ਦਾ ਪਿੰਡ ਹੈ, ਜਿਨ੍ਹਾਂ ਦੇ ਕਰਕੇ ਜਹਾਜ਼ ਭਰ ਭਰ ਕੇ ਖਿਡਾਰੀ ਆਏ ਸਾਲ ਵੱਖ-ਵੱਖ ਮੁਲਕਾਂ ਦੇ ਵਿੱਚ ਖੇਡਦੇ ਆ। ਮੈਂ ਸਾਰੇ ਪ੍ਰਬੰਧਕਾਂ ਦਾ, ਸਾਰੇ ਪ੍ਰਮੋਟਰਾਂ ਦਾ, ਪਹੁੰਚੀ ਹੋਈ ਰੱਬ ਰੂਪੀ ਸੰਗਤ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਦੁਨੀਆ ਕਹਿੰਦੇ ਖੇਡ ਗਰਾਊਂਡ ਦੇ ਨਾਲ ਪੰਜਾਬ ਦੀਆਂ ਦੋ ਵੱਡੀਆਂ ਦੀ ਦੁਨੀਆ ਭਰ ਦੀਆਂ ਦੋ ਵੱਡੀਆਂ ਟੀਮਾਂ ਦੇ ਦਰਮਿਆਨ ਕਹਿੰਦੇ ਮੈਚ ਸ਼ੁਰੂ ਹੋ ਚੁੱਕਿਆ ਹੈ। ਇਹ ਜਾਨੀ ਹੈ ਕੈਲੀਫੋਰਨੀਆ ਵਾਲਾ, ਦੁਨੀਆ ਦੇ ਵਿੱਚ ਗੱਲਾਂ ਕਰਵਾਈਆਂ ਚੋਬਰ ਨੇ ਪਾ ਪਾ ਕੇ ਰੇਡਾਂ। ਇਧਰਲੇ ਬੰਨੇ ਕਹਿੰਦੇ ਨੌਜਵਾਨ ਸਾਹਮਣੇ ਗੱਲ ਕੀ ਬਣ ਗਈ, ਗੱਲ ਕੀ ਬਣ ਗਈ? ਆਹ ਲੰਬੜ ਬਸਤੀ ਵਾਲਾ ਲਾ ਤਗੜਾ ਜੱਫਾ, ਕਹਿੰਦੇ ਸਿਰੇ ਦਾ ਨੰਬਰ ਆਪਣੀ ਟੀਮ ਲਈ ਜੋੜਦਾ ਰੁਪਿੰਦਰ ਚੱਕਵਾ, ਇੱਕ ਅੰਕਿਤ ਲਾਠ।
ਅੰਕਿਤ ਲਾਠ ਆ ਗਿਆ ਹੈ। ਇਹ ਹਰਿਆਣੇ ਦੀ ਧਰਤੀ ਤੋਂ ਪੁੱਜਿਆ ਹੈ। ਇਹਦਾ ਲਾਠ ਗਾਉਂ ਹੈ। ਇਹ ਅੰਕਿਤ ਹੈ ਮੇਰੇ ਮਿੱਤਰੋ, ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਨੌਜਵਾਨ ਵਧਿਆ ਹੋਇਆ ਹੈ। ਇੱਕ ਪਾਸੇ ਮੀਰਪੁਰ ਪਿੰਡ ਹੈ ਔਰ ਨਾਲ ਬੁੱਲੋਵਾਲ ਪਿੰਡ ਹੈ। ਆਓ ਸਾਹਮਣੇ ਕਹਿੰਦੇ ਨੌਜਵਾਨ ਨੇ ਕੀਤੀ ਕੋਸ਼ਿਸ਼।
ਉਧਰ ਆਪਾਂ ਸਤਿਕਾਰ ਕਰਾਂਗੇ ਸਾਡੇ ਚੰਡੀਗੜ੍ਹ ਤੋਂ ਬਹੁਤ ਪਿਆਰੇ ਵੀਰ ਜਗਦੀਪ ਜੱਗੀ ਜੀ ਆਏ ਹੋਏ ਨੇ, ਕਰਨ ਔਜਲੇ ਦੇ ਬੜੇ ਪਿਆਰੇ ਮਿੱਤਰ ਵੀਰ ਨੇ, ਆਪਾਂ ਉਹਨਾਂ ਦਾ ਧੰਨਵਾਦ ਕਰਾਂਗੇ। ਰੁਪਿੰਦਰ ਜੀ, ਕਰੋ ਗੱਲ।
ਜਗਦੀਪ ਜੱਗੀ ਹੋਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਕਰਨ ਔਜਲੇ ਦੇ ਨਾਲ ਬੜਾ ਪਿਆਰ ਹੈ। ਸੁੱਖਾ ਵਾਸੀ ਜੀ ਸਾਰੇ ਆਪਣੇ ਸਾਥੀਆਂ ਨਾਲ ਹੀ ਆ ਰਹੇ, ਬਹੁਤ ਬਹੁਤ ਧੰਨਵਾਦ ਹੈ। ਲਓ ਕੁਲਵੀਰ ਹੈ ਆ ਜਟਾਣੇ ਪਿੰਡ ਵਾਲਾ ਮੇਰੇ ਮਿੱਤਰੋ, ਪਰ ਦੂਜੇ ਪਾਸੇ ਬਾਰੂ ਜਗਤਪੁਰੀਆ ਬਾਰੂ। ਚੱਲ ਵੀ ਪਿਆ ਪਾ ਵੀ ਕਬੱਡੀ ਨੌਜਵਾਨ ਹੈ।
ਲਓ ਬਿੱਲਾ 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 ਕਬੱਡੀ ਪਾਇਆ। ਉਦੋਂ ਧੰਨਵਾਦ ਕਰਦੇ ਆ ਸਾਡੇ ਸਰਦਾਰ ਬਲਜਿੰਦਰ ਸਿੰਘ ਜੀ ਬਾਸੀ ਪ੍ਰਧਾਨ। ਕਹਿੰਦੇ ਗੱਲ ਚੱਲਦੀ ਹੈ ਆਸਟ੍ਰੇਲੀਆ ਤੋਂ। ਇਧਰਲੇ ਬੰਨੇ ਆਦਮ ਵਾਲੀਆ, ਇੱਕ ਪਾਸੇ ਗੁਰਦਾਸਪੁਰੀਆ। ਸਰਹਾਲੀ ਵਾਲੇ ਤਾੜੀ ਵਾਲੇ ਕੀ ਖਿਆਲ ਆ? ਆ ਤਾੜੀਆਂ ਮਾਰ ਦੋ ਮੇਰੇ ਮਿੱਤਰੋ। ਇਹ ਦੂਜਾ ਮੈਚ ਹੈ, ਪਹਿਲਾਂ ਵੀ ਸਿਰੇ ਦਾ ਖੇਡਿਆ ਗਿਆ। ਇਧਰਲੇ ਬੰਨੇ ਬਿੱਲਾ ਜੌੜ ਚੋਟੀ ਦਾ ਜੱਫਾ ਲੱਗ ਗਿਆ। ਉਧਰ ਤੱਕ ਕੋਈ ਦਾ ਧੰਨਵਾਦ ਕਰਦੇ ਆ D A V kabaddi club Jalandhar ਦੀ ਜਿਹੜੀ ਟੀਮ ਹੈ, ਉਧਰ ਧੰਨਵਾਦ ਕਰਾਂਗੇ ਬਸਰਾ ਬ੍ਰਦਰ। ਜਦੋਂ ਗੱਲ ਚੱਲਦੀ ਹੈ ਲੱਛਰ ਦੀ, ਵੱਡੇ ਪੱਧਰ ਤੇ ਵੱਡੀ ਟੀਮ ਹੈ ਬੂਟੇ ਖਾਕਰੀ, ਤੇ ਨਾਲ ਸਤਿਕਾਰ ਕਰਾਂਗੇ ਸਾਡੇ ਭਰਾਵਾਂ ਦਾ। ਉਧਰਲੇ ਬੰਨੇ ਜਿੰਦਰ ਵਰਕ ਫਰਾਂਸ, ਕੀਪਾ ਟਾਂਡਾ ਦੇ ਬਾਊ ਖੈਰਾ ਬੇਟ, ਅਮਰੀਕਾ ਵਿੱਚ ਰਹਿੰਦਾ ਤੇ ਅੱਜ ਸਹੁਰਿਆਂ ਦੇ ਪਿੰਡ ਵੱਡਾ ਮੇਲਾ ਚੱਲਦਾ ਹੈ ਤੇ ਨਾਲ ਦੀਪਾ ਪੱਡਾ ਤੇ ਨਾਲ ਸਾਡਾ ਵੀਰ ਹੈ ਔਰ ਦੀਪਾ ਚੱਕ ਦੇਸ਼ ਦਾ ਸੋਨਾ ਹੋਠੀਆਂ, ਸੁੱਖਾ ਰੰਧਾਵਾ, ਗੁਰਦਿਆਲ ਪੱਡਾ, ਜੱਗਾ ਦਿਆਲ ਤੇ ਨਾਲ ਸਾਡਾ ਵੀਰ ਹੈ।
ਆ ਜਸ਼ਨ ਆ ਗਿਆ ਆਲਮਗੀਰੀਆ।
ਆ ਕਹਿੰਦੇ ਜਸ਼ਨ ਆਲਮਗੀਰ ਦੀ ਧਰਤੀ ਦਾ ਵੱਡਾ ਮੱਲ ਕਬੱਡੀ ਦਾ। ਪਿਛਲੇ ਸਾਲ ਰੁਪਿੰਦਰ ਨੇ ਕਿਹਾ ਵੀ ਨਿਊਜ਼ੀਲੈਂਡ ਦੇ ਸੀਜ਼ਨ ਕੱਪ ਦਾ ਬੈਸਟ ਬਣਿਆ। ਇੱਕ ਪਾਸੇ ਵਿੱਕੀ ਹਰੀਕੇ ਕਲਾਂ ਵਾਲਾ, ਕੁਲਵੀਰ ਜਟਾਣੇ ਵਾਲਾ, ਨਾਲ ਸ਼ੇਰਪੁਰ ਦੋਂਦੇ ਵਾਲਾ ਸੰਧੂ ਆ ਮੇਰੇ ਮਿੱਤਰੋ। ਉਧਰ ਕੁਲਵੰਤ ਸੁੰਦਰ ਦਾ ਅਮਰੀਕਾ ਤੋਂ ਵੱਡਾ ਧੰਨਵਾਦ, ਅਮਨ ਢੇਸੀ, ਗੋਗਾ ਢੇਸੀ, ਸੋਨਾ ਢੇਸੀ ਤੇ ਨਾਲ ਸਾਡਾ ਵੱਡਾ ਭਰਾ ਜਿਹਦੇ ਕਰਕੇ ਇਸ ਨਗਰ ਦੇ ਦਰਸ਼ਨ ਹੁੰਦੇ ਆ, ਸੁੱਖੇ ਬਾਸੀ ਦਾ ਗਹਿ ਕਦਮਾਂ ਧੰਨਵਾਦ। ਇਧਰ ਕਹਿੰਦੇ ਮਾਨ ਸਿੰਘ ਦੌਲਤ ਹਾਰਲੇ ਦਿੱਤੇ ਜਾਣੇ ਆ, ਅੱਜ ਹਾਰਲੇ ਦਿੱਤੇ ਜਾਣੇ ਆ। ਆਹ ਦੂਜਾ ਮੈਚ ਵੱਡੇ ਵੱਡੇ ਬੰਦੇ ਭਿੜਦੇ ਆ ਸਰਹਾਲੀ ਵਿੱਚ। ਸੁੱਖੇ ਬਾਸੀ ਦਾ ਗਹਿ ਕਦਮਾਂ ਧੰਨਵਾਦ ਹੈ। ਵੱਡਾ ਮੇਲਾ ਚੱਲਦਾ, ਖੀਰਾਂ ਵਾਲੀਆ ਗੱਗੀ ਵਿਸ਼ੇਸ਼ ਤੌਰ ਤੇ ਪੁੱਜਿਆ, ਰੇਸ਼ਮ ਸਰੀਰੇ ਵਾਲਾ ਤੇ ਕਹਿੰਦੇ ਨੌਜਵਾਨ ਰੁੜ ਕੇ ਆ ਬਾਰੂ ਰੁਪਿੰਦਰ ਵੱਡਾ ਵੀਰ ਛੋਟਾ ਭਰਾ ਸਾਡਾ, ਨਾਲ ਉਧਰ ਵੱਡੇ ਸੰਧੂ ਭਰਾਵਾਂ ਦਾ ਗਹਿ ਕਦਮਾਂ ਧੰਨਵਾਦ ਹੈ। ਦਿਲਸ਼ਾਦ ਈਸੀ ਜੀ ਹੈ ਤੇ ਨਾਲ ਤੇਲੂ ਭੱਟੀ ਦੀ ਹੈ, ਪ੍ਰਭ ਜੀ ਹੈ ਸਾਡੇ ਵੀਰ। ਔਰ ਕਬੱਡੀ ਪੈ ਗਈ ਰੁਪਿੰਦਰਾ, ਕਰੀ ਗੱਲ।
ਇਹ ਜਗਤਪੁਰੀਆ ਬਾਰੂ ਹੈ, ਇਹ ਲਖਵਿੰਦਰ ਕੁਮਾਰ ਬਾਰੂ ਹੈ, ਪਰ ਦੂਜੇ ਪਾਸੇ ਵਿੱਕੀ ਹੈ। ਜਸਰੋਜ ਜੀ ਜਗਤਪੁਰ ਜੱਟਾਂ ਵਾਲੇ ਸਾਡੇ ਪ੍ਰਸਿੱਧ ਬੁਲਾਰੇ ਨੇ, ਬਹੁਤ ਬਹੁਤ ਧੰਨਵਾਦ ਜਸਰੋਜ ਜੀ। ਮੈਨੂੰ ਉਹ ਵੀ ਸਮਾਂ ਯਾਦ ਹੈ ਜਦੋਂ ਮੈਂ ਬਹੁਤ ਛੋਟਾ ਹੁੰਦਾ ਆਇਆ ਸੀਗਾ, ਬਹੁਤ ਸਤਿਕਾਰਤ ਸ਼ਖਸੀਅਤ ਹੈ, ਸਾਡੇ ਪੁਰਾਣੇ ਬੁਲਾਰਿਆਂ ਦੇ ਵਿੱਚ ਇੱਕ ਨੇ ਜਸਰੋਜ ਜੀ, ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ ਲੈ ਵੀ ਸੁੱਖਿਆ। ਪਹਿਲੇ ਸੈਮੀਫਾਈਨਲ ਦੀਆਂ ਟੀਮਾਂ ਦੱਸ ਕੇ ਜਾਏ ਫਿਰ ਕਿਹੜੀਆਂ ਕਿਹੜੀਆਂ। ਇੱਕ ਪਾਸੇ ਲਾਠ ਵਾਲਾ ਆਹ ਦੂਜੇ ਪਾਸੇ ਪੁੱਲੋ ਵਾਲੀਆ।
ਹੱਲੋ ਵਾਲੀਆ, ਕਰਨ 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 ਕਰਨ, ਤਾੜੀਆਂ ਮਾਰੋ ਮੇਰੇ ਮਿੱਤਰੋ। ਪੰਜਾਬ ਤੇ ਹਰਿਆਣੇ ਦੀ ਟੱਕਰ ਇਧਰ ਮਿਰਜ਼ਾਪੁਰੀ ਚੱਲਦੀ ਹੈ, ਇਧਰ ਮਿਰਜ਼ਾਪੁਰੀ ਚੱਲਦੀ ਹੈ। ਹੈਪੀ ਕੋਟਲੇ ਵਾਲਾ, ਗੋਪੀ ਜੱਗੀ ਵਾਲਾ ਤੇ ਯਾਰ ਸਾਡਾ ਜੱਗਾ ਜੱਗੀ ਵਾਲਾ ਭਰਾ ਵੱਡਾ, ਵੱਡੇ ਪੱਧਰ ਤੇ ਵੱਡਾ ਧੰਨਵਾਦ ਹੈ। ਪੰਜਾਬ ਦੀਆਂ ਦੋ ਮੰਨੀਆਂ ਪਰਮੰਨੀਆਂ ਟੀਮਾਂ ਦੇ ਦਰਮਿਆਨ ਸਰਹਾਲੀ ਵਿੱਚ ਕੱਪ ਚੱਲਦਾ ਹੈ। ਉਧਰ ਕੁਲਵੰਤ ਸੁੰਦਰ ਜੀ ਦਾ ਪਾਲਾ ਸੋਤਾ ਬੜੇ ਪਿੰਡ ਤੇ ਵਰਿੰਦਰ ਸਿੰਘ ਜੀ ਚੱਠਾ ਸਾਹਿਬ ਵਿਸ਼ੇਸ਼ ਤੌਰ ਤੇ ਪੁੱਜੇ ਆ, ਵੱਡੇ ਪੱਧਰ ਤੇ ਵੱਡੇ ਧੰਨਵਾਦ। ਆਹ ਟਰੈਕਟਰ ਜਿੱਤੀ ਬੈਠਾ ਕਬੱਡੀ ਵਿੱਚ। ਉਧਰਲੇ ਬੰਨੇ ਹਰੀਕੇ ਵਾਲਾ ਕੋਟਕਪੂਰੇ ਦਾ ਇਲਾਕਾ, ਆਹ ਮੱਲਾਂ ਦੀ ਟੱਕਰ ਫਰੀਦਕੋਟ ਤੇ ਮੋਗੇ ਦੀ ਜੰਗ ਹੈ। ਆਹ ਜ਼ਿਲ੍ਹੇ ਗੁਰਦਾਸਪੁਰ ਦੇ ਪਿੰਡ ਘੱਸ ਤੋਂ ਚੱਲ ਕੇ ਆਇਆ ਇਹ ਵੀ ਰੁਪਿੰਦਰ ਕੱਸਾ ਵਾਲਾ ਯੋਧਾ।
ਇਹ ਘਾਸ ਪਿੰਡ ਵਾਲਾ ਯੋਧਾ ਹੈ, ਇਹ ਘਾਸ ਪਿੰਡ ਵਾਲਾ ਯੋਧਾ ਮੇਰੇ ਵੀਰੋ, ਕਿ ਰਣ ਜਿੱਤਣ ਨੂੰ ਸੂਰਮਾ ਲੋਕੋ ਹਰਦਮ ਰਹੇ ਤਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰਦੇ ਵਾਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰਦੇ ਵਾਰ। ਪਹਿਲਾ ਸੈਮੀਫਾਈਨਲ ਜਿਹੜਾ ਹੋਲਡ ਨੰਬਰ ਸੀਗਾ ਉਹ ਰੇਡਰ ਨੂੰ ਮਿਲਿਆ। ਉਹ ਸਾਹਿਬ ਕਿਹੜੀ ਟੀਮ ਨੂੰ ਕਿਹੜੀ ਨੂੰ ਮਿਲਿਆ, ਉਹ ਸਾਨੂੰ ਜ਼ਰੂਰ ਦੱਸ ਦਿਓ। ਸਰਹਾਲੀ ਦੀ ਯੰਗ ਕਬੱਡੀ ਕਲੱਬ ਨੂੰ ਜਿਹੜਾ ਨੰਬਰ ਮਿਲ ਗਿਆ। ਲਓ ਸਾਹਮਣੇ ਵੇਖਣਾ ਵੀ ਕਬੱਡੀ ਪਾ ਕੇ ਨੌਜਵਾਨ ਵਿੱਕੀ ਜਾਂਗਪੁਰੀ ਆਪਣੀ ਟੀਮ ਦੇ ਲਈ ਨੌਜਵਾਨ ਪੁਆਇੰਟ ਦਾ ਵਾਧਾ ਕਰ ਗਿਆ। ਚੱਲ ਵੀ ਹੈਪੀ, ਪਾ ਵੀ ਕਬੱਡੀ। ਖਡੂਰ ਸਾਹਿਬ ਤੇ ਬੇ ਆਫ ਪਲਾਂਟੀ ਅਗਲੇ ਮੁਕਾਬਲੇ ਦੀਆਂ ਟੀਮਾਂ ਤਿਆਰ ਬਰ ਤਿਆਰ ਰਹਿਣ। ਖਡੂਰ ਸਾਹਿਬ ਤੇ ਬੇ ਆਫ ਪਲਾਂਟੀ ਦੀਆਂ ਟੀਮਾਂ ਦੇ ਦਰਮਿਆਨ ਇਸ ਤੋਂ ਬਾਅਦ ਪਹਿਲਾ ਸੈਮੀਫਾਈਨਲ। ਪ੍ਰਾਪਤੀ ਆ ਜਾਓ ਜਰਾ।
ਇਧਰ ਇੱਕ ਮਾਨ ਸਨਮਾਨ ਪੰਜਾਬ ਨੈਸ਼ਨਲ ਬੈਂਕ ਦੇ ਮੈਨੇਜਰ ਸਾਹਿਬ ਦਾ ਜਿਹੜਾ ਕੀਤਾ ਜਾ ਰਿਹਾ ਹੈ, ਬਹੁਤ ਬਹੁਤ ਧੰਨਵਾਦ ਹੈ। ਉਧਰ ਸੰਤੋਖ ਸਿੰਘ ਜੀ ਜੱਜ, ਨਿਰਮਲ ਸਿੰਘ ਜੀ ਜੱਜ, ਟ੍ਰੇਸੀ ਯੂ ਐਸ ਏ, ਉਹਨਾਂ ਦਾ ਵੀ ਇੱਥੇ ਪੁੱਜਣ ਤੇ ਧੰਨਵਾਦ। ਲਾਡੀ ਕੌੜਾ ਜੀ ਹੁਣੀ। ਹਾਂਜੀ ਉਸਤਾਦ ਜੀ, ਕਰਿਓ ਗੱਲ।
ਬਹੁਤ ਵੱਡੇ ਪੱਧਰ ਤੇ ਵੱਡਾ ਧੰਨਵਾਦ ਹੈ ਮਹਿੰਦਰ ਸਮਰਾ ਜੀ, ਸਾਡੇ ਸਤਿਕਾਰਯੋਗ ਨੇ ਵੱਡੇ ਭਾਈ, ਧੰਨਵਾਦ। ਲਓ ਕਹਿੰਦੇ ਆਲਮਗੀਰ ਵਾਲਾ ਪਹਿਲਵਾਨਾਂ ਦੇ ਲਾਣੇ ਦੇ ਵਿੱਚੋਂ ਹੈ। ਗੱਲ ਕਹਿੰਦੇ ਆਲਮਗੀਰ ਦੀ ਹੁੰਦੀ ਹੈ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਮੱਲ ਜਿੱਥੇ ਖੇਡਦਾ ਬਹਿਰਾ ਬਹਿਰਾ ਕਰਵਾ ਦਿੰਦਾ ਹੈ। ਯਾਰੀ ਆ ਕਹਿੰਦੇ ਬੂਟੇ ਖੱਖ ਦੇ ਨਾਲ ਵੱਡੀ ਟੀਮ ਲੱਛਣ ਭਰਾਵਾਂ ਦੀ। ਉਧਰਲੇ ਬੰਨੇ ਜੰਗ ਕਬੱਡੀ ਕਲੱਬ ਸਰਹਾਲੀ ਦੀ ਟੀਮ, ਬਲਜਿੰਦਰ ਬਾਸੀ ਸਾਹਿਬ ਦੀ ਟੀਮ ਹੈ, ਹਰਵਿੰਦਰ ਬਾਸੀ ਜੀ ਸਾਡੇ ਸਤਿਕਾਰਯੋਗ, ਵੱਡੇ ਪੱਧਰ ਤੇ ਵੱਡਾ ਧੰਨਵਾਦ। ਅਗਲੀ ਵੱਡਾ ਪ੍ਰਾਈਜ਼ ਹਾਰਲੇ ਮੋਟਰਸਾਈਕਲ, ਵਿੰਦਰ ਸਾਡਾ ਭਰਾ ਯੂ ਐਸ ਦੇ ਵਿੱਚ ਰਹਿੰਦਾ ਹੈ, ਜੁਝਾਰ ਸਿੰਘ ਜੀ ਪੰਨੂ ਮਾਜਰਾ, ਕਹਿੰਦੇ ਪਿੰਡ ਗੱਲਾਂ ਵੱਡੀਆਂ ਨੇ। ਆਓ ਵੇਖੋ ਯਾਰ ਮੁਕਾਬਲਾ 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 ਇਹ ਟਾਣੇ ਵਾਲਾ ਤੇ ਕਹਿੰਦੇ ਸਲੀਣੇ ਵਾਲਾ ਬਾਟਾਂ ਵੜਦਾ ਤੁਰਿਆ
ਵੜਦਾ ਤੁਰਿਆ ਜਾਂਦਾ ਹੈ। ਪੀ ਬੀ ਜ਼ੀਰੋ ਤਕੜਾ ਜੱਫਾ ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ। ਇਹ ਆਲਮਵਾਲ ਪਿੰਡ ਹੈ ਸਦੀ ਦਾ। ਚੱਲ ਵੀ ਨੌਜਵਾਨਾਂ, ਪਾ ਵੀ ਗੱਭਰੂਆ ਕਬੱਡੀ।
ਆ ਚੋਬਰਾ ਕਬੱਡੀ ਉੱਧਰਲੇ ਬੰਨੇ ਕਹਿੰਦੇ ਆਲਮਗੀਰ ਦਾ ਜ਼ਹਿਰ ਕਬੱਡੀ ਪਾ ਰਿਹਾ ਹੈ। ਇਹ ਬੂਟੇ ਖੱਖ ਨੂੰ ਜਾਨ ਤੋਂ ਪਿਆਰਾ ਮੇਰੇ ਮਿੱਤਰੋ। ਆਓ ਸਾਹਮਣੇ ਕਬੱਡੀ ਪੈ ਰਹੀ ਹੈ, ਜਿੱਥੇ ਖੇਡਦਾ ਮੇਲਾ ਬਣਾ ਦਿੰਦਾ, ਮੇਲਾ ਨਚਾ ਦਿੰਦਾ। ਆਓ ਸਾਹਮਣੇ ਕਹਿੰਦੇ ਸਰਹਾਲੀ ਦਾ ਮੇਲਾ, ਦੋ ਵੱਡੇ ਮੱਲ ਭਿੜ ਗਏ ਮੇਰੇ ਮਿੱਤਰੋ। ਇੱਕ ਪਾਸੇ ਹਰੀਕੇ ਕਲਾਂ ਵਾਲਾ ਚੋਬਰ ਵਿੱਕੀ ਦੇ ਕਹਿੰਦੇ ਦੂਸਰੇ ਪਾਸੇ ਆ ਲਾਗੀ ਜਾਨ ਭਿੜ ਗਏ ਸਾਣ, ਲਾਗੀ ਜਾਨ ਦੇ ਭਿੜ ਗਏ ਸਾਣ। ਆਓ ਸਾਹਮਣੇ ਸਾਨਾਂ ਨਾਲ ਸਾਣ ਭਿੜ ਸਕਦੇ ਆ, ਸੱਪ ਦੀ ਖੁੱਡ 'ਚ ਸੱਪ ਵੜ ਸਕਦਾ, ਚੂਹੇ ਚਬੂਤਰਾ ਵੜ ਜਾਂਦੀਆਂ ਪਰ ਨਿਕਲਦੇ ਨਹੀਂ।
ਪਰ ਨਿਕਲਣਾ ਔਖਾ ਹੈ। ਦੁਨੀਆ ਦਾ ਪਹਿਲਾ ਰੇਡਰ ਆ ਜਿਹੜਾ ਆਪ ਜ਼ੋਰ ਮਾਰਦਾ, ਨਹੀਂ ਤੇ ਰੇਡਰ ਕਹਿੰਦੇ ਵੀ ਹੱਥ ਲਾਈਏ ਸਾਈਡ ਤੇ ਹੋ ਕੇ ਤੇ ਭੱਜ ਜਾਈਏ।
ਰੁਪਿੰਦਰ
ਪਰ
ਉਧਰ ਲਾਡੀ ਕੌੜਾ ਜੀ ਵੱਡੇ ਵੀਰ ਕਹਿੰਦੇ ਕਰਨ ਵੱਲੋਂ ਆਈ ਦੇ ਜੱਫੇ ਦਾ ਇੱਕ ਹਜ਼ਾਰ ਦਿੱਤਾ ਜਾਵੇਗਾ ਤਿੰਨਾਂ ਜੱਫਿਆਂ ਦਾ। ਲਾਡੀ ਕੌੜਾ ਸਾਹਿਬ ਜੀ ਦਾ ਵੱਡੇ ਪੱਧਰ ਤੇ ਵੱਡਾ ਧੰਨਵਾਦ। ਰੁਪਿੰਦਰਾ ਰੇਸ਼ਮ ਫੇਰ
ਲਾਡੀ ਕੌੜੇ ਹੋਣਾਂ ਨੇ ਮਾਣ ਸਤਿਕਾਰ ਵੱਡੇ ਬਖਸ਼ਣੇ। ਆਓ ਮੇਰੇ ਮਿੱਤਰੋ, ਅੱਜ ਵੱਡੇ ਮਾਣ ਸਤਿਕਾਰ ਬਖਸ਼ੇ ਜਾਣਗੇ। ਅਮਨ ਢੇਸੀ ਹੋਣੀ, ਗੋਗੇ ਹੋਣੀ, ਆਓ ਕੁਲਤਾਰ ਹੋਣੀ, ਸੁੱਖੇ ਪਾਸੀ ਹੋਣੀ, ਕੁਲਵੰਤ ਸੋਨਣ ਹੋਣੀ, ਸਰਜੀਤ ਸਮਰੇ ਹੋਣਾ ਦਾ, ਜਸਵੀਰ ਪਾਸੀ ਹੋਣਾ ਦਾ, ਲਾਡੀ ਕੌੜੇ ਹੋਣਾ ਦਾ, ਮਹਿੰਦਰ ਸਮਰੇ ਦਾ, ਹਰਜਿੰਦਰ ਪਾਸੀ ਹੋਣਾ ਦਾ, ਬਲਰਾਜ ਯੂਐਸਏ ਹੋਣਾ ਦਾ। ਲਓ ਸਾਹਮਣੇ ਦੇਖਣਾ ਵੀ ਪੁਆਇੰਟ ਜਿਹੜਾ ਹੈ, ਇਹ ਕਹਿੰਦੇ ਰੇਸ਼ਮ ਆਪਣੀ ਟੀਮ ਦੇ ਲਈ ਨੌਜਵਾਨ ਪਾ ਕੇ ਵਾਪਸ ਗਿਆ। ਰੇਸ਼ਮ ਪਿੰਡ ਸਲੀਣੇ ਦਾ ਹੈ।
ਪਿਛਲੇ ਦਿਨੀ ਵੱਡੀ ਗੱਡੀ ਸਨਮਾਨ ਦੇ ਵਿੱਚ ਮਿਲੀ ਹੈ। ਸ਼ਰਮਾ ਡੱਗਰ ਵਾਲੇ ਵਾਲਾ ਦੁਨੀਆ ਦਾ ਧਾਕੜ ਜਾਫੀ ਮੇਰੇ ਮਿੱਤਰੋ, ਮੈਦਾਨ ਦੇ ਵਿੱਚ ਹੈ। ਇਧਰ ਰੇਸ਼ਮ ਸਲੀੜੇ ਵਾਲਾ ਐਨ ਕਹਿੰਦੇ ਸ਼ਾਨ ਵਾਲਾ ਸਰੀਰ, ਜਵਾਨੀ ਉਰਜੂ ਉਰਜੂ ਕਰਦੀ ਹੈ। ਰੁਪਿੰਦਰਾ, ਕਰੀ ਹੈ ਗੱਲ ਮੁੰਡੇ ਦੀ।
ਰੇਸ਼ਮ, ਰੇਸ਼ਮ ਆਹ ਦੂਜੇ ਪਾਸੇ ਜਟਾਣਾ ਕਰਦਾ ਕੋਸ਼ਿਸ਼, ਜਟਾਣੇ ਵਾਲਾ ਕੁਲਵੀਰ ਸਰਦੂਲਗੜ੍ਹ ਦੇ ਏਰੀਏ ਦਾ ਖਿਡਾਰੀ ਹੈ। ਔਰ ਵੇਖਣਾ ਵੀ ਪੁਆਇੰਟ ਜਿਹੜਾ ਹੈ ਉਹ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਜਿਹੜਾ ਹੈ ਨੌਜਵਾਨ ਧਾਵੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਮੈਚ ਬੜਾ ਚੋਟੀ ਦਾ, ਟੀਮ ਜਿੱਤਣਾ ਹੀ ਜਿੱਤਣਾ, ਪਰ ਆ ਅੱਜ ਜੀਵਨ ਫੜਨਾ ਔਖਾ ਹੋਇਆ ਪਿਆ। ਅੱਜ ਜੀਵਨ ਕਹਿੰਦੇ ਫੜਨਾ ਔਖਾ ਹੋਇਆ ਪਿਆ। ਜਲਾਲ ਦੇ ਕਬੱਡੀ ਕੱਪ ਤੇ ਮਾਣੂਕੇ ਗਿੱਲ ਵਾਲੇ ਜੀਵਨ ਦਾ ਸਕਾਰਪੀਓ ਗੱਡੀ ਨਾਲ, ਗੁਲਜ਼ਾਰੀ ਮੂਰਕਲਾ ਦੀ ਸਕਾਰਪੀਓ ਗੱਡੀ ਦੇ ਨਾਲ ਵੀਹ ਮਾਰਚ ਨੂੰ।
ਤੇ ਵੱਡੇ ਭਰਾ ਅਜਮੇਰ ਜਲਾਲ ਦਾ ਸੋਨੇ ਦੇ ਕੈਂਠੇ ਨਾਲ ਸਨਮਾਨ ਕੀਤਾ ਜਾਣਾ ਹੈ। ਉਧਰੋਂ ਰੇਸ਼ਮ ਸਲੀੜੇ ਵਾਲਾ ਲਗਾਤਾਰ ਪਾਈ ਜਾਂਦਾ, ਇਧਰੋਂ ਕਹਿੰਦੇ ਵਿੱਕੀ ਜਾਗਪੁਰੀਆ ਕਹਿੰਦੇ ਚੜ ਚੜ ਕੇ ਤੁਰਿਆ ਆਉਂਦਾ। ਮੇਰੇ ਮਿੱਤਰੋ, ਆਹ ਮਾਲੀਆਂ ਦਾ ਬੁੱਕ ਦਾ ਵੱਖਰੀ ਜੀ ਪਹਿਚਾਨ, ਕਹਿੰਦੇ ਗਰਦਨ ਦੇ ਥੱਲੇ ਥੋੜਾ ਜਿਹਾ ਬਾਜ ਬਣਾਇਆ ਤੇ ਬਾਜ ਦੇ ਪੈਰਾਂ ਦੇ ਥੱਲੇ ਲੈ ਵੀ ਰੁਪਿੰਦਰਾ ਇੱਕ ਸੱਪ ਜਿਹਾ ਲਮਕਦਾ ਦੀਦਾ। ਆਓ ਸਾਹਮਣੇ ਸਿਰੇ ਦਾ ਮੈਚ, ਬਿੱਲਾ ਜੌਲ, ਬਿੱਲਾ ਜੌਲ,
ਬਿੱਲਾ ਸਰਪੰਚ, ਬਿੱਲਾ ਸਰਪੰਚ, ਜੌਨ ਮੰਡਲ ਦਾ ਸਰਪੰਚ ਕਹਿੰਦੇ ਕਬੱਡੀਆਂ ਪਾ ਰਿਹਾ ਅੱਜ ਸਰਹਾਲੀ ਦੇ ਵਿੱਚ। ਮੇਰੇ ਵੀਰੋ, ਅੱਜ ਬਹੁਤ ਵੱਡੇ ਵੱਡੇ ਖੇਡ ਮੇਲੇ, ਪਰ ਸਰਹਾਲੀ ਦਾ ਮੇਲਾ ਕਹਿੰਦੇ ਇਤਿਹਾਸ ਰਚ ਕੇ ਜਾਊਗਾ। ਸਰਹਾਲੀ ਦਾ ਮੇਲਾ ਇਤਿਹਾਸ ਰਚੂਗਾ ਮੇਰੇ ਮਿੱਤਰੋ। ਲਓ ਜਾਗਪੁਰੀਆ ਵਿੱਕੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। Bay of Plenty kabaddi club New Zealand ਪੁੱਜ ਗਈ ਹੈ, ਖਡੂਰ ਸਾਹਿਬ ਦੀ ਟੀਮ ਪੁੱਜ ਜਾਵੇ। ਖਡੂਰ ਸਾਹਿਬ ਤੇ ਬੇ ਆਫ ਪਲੈਂਟੀ ਦਾ ਮੈਚ ਮੈਚ ਸਮਾਪਤ। ਜਿਨ੍ਹਾਂ ਨੂੰ ਆਹ ਮੈਚ ਵਧੀਆ ਲੱਗਿਆ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀ।
ਜ਼ੋਰਦਾਰ ਤਾੜੀਆਂ ਮਾਰਦੇ ਸੰਧੂ ਭਰਾਵਾਂ ਦਾ ਵੱਡੇ ਪੱਧਰ ਤੇ ਧੰਨਵਾਦ। ਸਵਰਨ ਸੰਧੂ, ਹਰਪ੍ਰੀਤ ਸੰਧੂ ਸਾਡੇ ਵੀਰ ਨੇ, ਜਿਉਂਦੇ ਵਸਦੇ ਰਹਿਣ, ਵੱਡੇ ਨੇ ਸਾਡੇ। ਦਿਲਸ਼ਾਦ ਈਸੀ ਦਾ, ਰੁਪਿੰਦਰ ਜਲਾਲ ਦਾ, ਤੇਲੂ ਭੱਟੀ ਦਾ, ਪ੍ਰਭ ਦਾ ਚਾਚੋਵਾਲ ਪਿੰਡ ਹੈ ਤੇ ਕਰਮਦੀਪ ਸਾਡਾ ਭਰਾ, ਵਿਸ਼ੇਸ਼ ਤੌਰ ਤੇ ਧੰਨਵਾਦ ਤਿੰਨ ਸੌ ਪੈਂਹਠ ਕਬੱਡੀ ਡਾਟ ਕਾਮ ਦਾ।
ਬਹੁਤ ਬਹੁਤ ਧੰਨਵਾਦ ਹੈ। ਇਧਰ ਮੈਦਾਨ ਤੇ
ਕੁਲਵੰਤ ਸੁੰਦਰ ਜੀ ਅਮਰੀਕਾ ਤੋਂ, ਬਲਜਿੰਦਰ ਬਾਸੀ ਜੀ ਸਾਡੇ ਪ੍ਰਧਾਨ ਨੇ।
ਬਹੁਤ ਤੇ ਨਾਲ ਫਿਆਲੀ ਵਾਲਾ ਜੱਗਾ, ਬਹੁਤ ਬਹੁਤ ਧੰਨਵਾਦ ਹੈ ਫਿਆਲੀ ਵਾਲੇ ਜੱਗੇ ਦਾ, ਕੁਲਵੰਤ ਸੁਣਨ ਉਹਨਾਂ ਦਾ, ਪਾਲੇ ਸਰੋਤੇ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ ਸਤਿਕਾਰ ਹੈ। ਤੇਤੀ ਨੰਬਰ ਨੇ, ਸਾਢੇ ਤੇਤੀ ਨੰਬਰ ਡੀਏਵੀ ਕਾਲਜ ਜਲੰਧਰ ਦੇ ਤੇ ਅਠੱਤੀ ਨੰਬਰ ਯੰਗ ਸਪੋਰਟਸ ਕਲੱਬ ਸਰਹਾਲੀ ਦੇ। ਯੰਗ ਸਪੋਰਟਸ ਕਲੱਬ ਸਰਹਾਲੀ ਜੇਤੂ ਰਹੀ ਹੈ। ਬੇਰ ਸਾਹਿਬ ਕਬੱਡੀ ਕਲੱਬ ਸੁਰਖਪੁਰ।